ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਥੇ ਦੀ ਘਟੀਆ ਰਾਜਨੀਤੀ, ਘਟੀਆ ਸਰਕਾਰ ਤੇ ਘਟੀਆ ਐਮਐਲਏ ਨੇ ਸਾਡੇ ਪਾਪਾ ਉੱਤੇ ਝੂਠਾ ਪਰਚਾ ਪਵਾ ਕੇ ਉਹਨਾਂ ਨੂੰ ਧੱਕੇ ਨਾਲ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ ਹੈ। ਉਹਨਾਂ ਨੂੰ ਕੀ ਲੱਗਦਾ ਸੀ ਕਿ ਅਜਿਹਾ ਕਰਨ ਨਾਲ ਉਹ ਸਾਡੀ ਆਵਾਜ਼ ਨੂੰ ਬੰਦ ਕਰ ਦੇਣਗੇ? ਪਰ ਇਹ ਉਹਨਾਂ ਦੀ ਗਲਤਫਹਿਮੀ ਸੀ, ਕਿਉਂਕਿ ਇੱਥੇ ਹਰ ਬੰਦਾ ਗੁਰਪ੍ਰੀਤ ਸੇਖੋਂ ਹੈ। And it's democracy, people have right to choose their representative. ਇਹ ਲੋਕਤੰਤਰ ਹੈ, ਇੱਥੇ ਲੋਕ ਆਪਣਾ ਲੀਡਰ ਖੁਦ ਚੁਣ ਸਕਦੇ ਨੇ ਤੇ ਉਹਨਾਂ ਦਾ ਬੋਲਣ ਦਾ ਹੱਕ ਕੋਈ ਨਹੀਂ ਉਹਨਾਂ ਤੋਂ ਲੈ ਸਕਦਾ। And who the hell is he ਕਿ ਦੂਜਿਆਂ ਤੇ ਨਜਾਇਜ਼ ਪਰਚਾ ਕਰਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਵਾਏ? ਤਾਂ ਬਸ ਹੁਣ ਮੈਂ ਆਖਰ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਇਹਨਾਂ ਇਲੈਕਸ਼ਨਾਂ ਵਿੱਚ ਜਿਤਾਓ। ਚੋਣ ਨਿਸ਼ਾਨ ਟਰੱਕ ਤੇ ਮੋਹਰ ਲਾਓ ਤੇ ਪਾਪਾ ਨੂੰ ਜਲਦ ਤੋਂ ਜਲਦ ਬਾਹਰ ਲਿਆਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਸਹਿਜ ਕੌਰ ਸੇਖੋਂ, ਸੁਪੁੱਤਰ ਗੁਰਪ੍ਰੀਤ ਸਿੰਘ ਸੇਖੋਂ। ਅੱਜ ਬਸ ਇਹ ਗੱਲ ਹੀ ਕਹਿਣ ਲਈ ਇੱਥੇ ਆਈ ਹਾਂ ਕਿ ਸਾਡੇ ਪਾਪਾ ਨੂੰ ਐਮਐਲਏ ਨੇ 751 ਦਾ ਨਜਾਇਜ਼ ਕੇਸ ਪਾਇਆ ਹੈ। ਉਸਦੇ ਇਸ ਕੇਸ ਦਾ ਜਵਾਬ ਤੁਸੀਂ ਦੇਣਾ ਹੈ। ਉਸਦੇ ਇਸ ਕੇਸ ਦਾ ਜਵਾਬ ਦੇਣ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਾਡੀ ਸਪੋਰਟ ਕਰਨੀ ਪਵੇਗੀ। ਆਪਦੇ ਪਿਆਰ ਤੇ ਆਪਣੀਆਂ ਅਰਦਾਸਾਂ ਨਾਲ ਸਾਡੇ ਪਾਪਾ ਨੂੰ ਜਲਦ ਤੋਂ ਜਲਦ ਜੇਲ੍ਹ ਚੋਂ ਬਾਹਰ ਕਢਾਉਣਾ ਹੈ ਤੇ ਸਾਡੇ ਪਾਪਾ ਨੂੰ ਜਿਤਾਉਣਾ ਹੈ। ਤੇ ਜੋ ਚੀਜ਼ ਐਮਐਲਏ 4 ਸਾਲਾਂ ਦੇ ਵਿੱਚ ਨਹੀਂ ਹੋਈ, ਵਜੀਦਪੁਰ ਦੀ ਸੜਕ ਟੁੱਟੀ ਪਈ ਹੈ, ਉਹ ਚੀਜ਼ ਸਾਡੇ ਪਾਪਾ ਨੇ 2 ਦਿਨਾਂ ਦੇ ਵਿੱਚ ਕਰਾ ਕੇ ਵਿਖਾਈ ਹੈ। ਇਸ ਲਈ ਚੋਣ ਨਿਸ਼ਾਨ ਟਰੱਕ ਤੇ ਮੋਹਰ ਲਾਓ ਤੇ ਸਾਡੇ ਪਾਪਾ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਸਾਡੇ ਕਾਗਜ਼ ਰੱਦ ਕਰਵਾਉਣ ਦੀ ਕੋਸ਼ਿਸ਼ ਕਈ ਦਿਨਾਂ ਤੋਂ ਚੱਲ ਰਹੀ ਸੀ, ਪਰ ਐਮਐਲਏ ਤੋਂ ਸਾਡੇ ਕਾਗਜ਼ ਰੱਦ ਨਹੀਂ ਹੋਏ। ਫਿਰ ਉਹਨਾਂ ਨੇ ਸਾਡਾ ਅਕਾਊਂਟ ਵੀ ਬੰਦ ਕਰਵਾਇਆ, ਪਰ ਸਾਡੇ ਲੋਕਾਂ ਦਾ ਪਿਆਰ ਹੀ ਇੰਨਾ ਸੀ ਕਿ ਸਾਡਾ ਅਕਾਊਂਟ ਵੀ ਫਿਰ ਚੱਲ ਪਿਆ। ਇਹ ਤੋਂ ਵੀ ਨੀਚ ਹਰਕਤ ਕਰਨੀ ਹਜੇ ਬਾਕੀ ਸੀ ਕਿ ਸਾਡੇ ਪਾਪਾ ਤੇ ਉਹਨੇ ਝੂਠਾ ਪਰਚਾ ਪਵਾਇਆ ਤੇ ਉਹਨਾਂ ਨੂੰ ਅੰਦਰ ਕਰਵਾ ਦਿੱਤਾ। ਉਹਦੀ ਜਾਣਕਾਰੀ ਵਾਸਤੇ ਦੱਸ ਦਈਏ, ਅਸੀਂ ਹੱਥ ਤੇ ਹੱਥ ਧਰ ਕੇ ਬਹਿਣ ਵਾਲਿਆਂ ਚੋਂ ਨਹੀਂ ਹੈਗੇ। ਜਿਹੜੇ ਕੰਮ ਪਾਪਾ ਦੇ ਨਾਲ ਹੋਣੇ ਸੀ, ਉਹ ਹੁਣ ਪਾਪਾ ਦੇ ਜਾਣ ਪਿੱਛੋਂ ਵੀ ਹੋਣਗੇ, ਜਿਵੇਂ ਉਹ ਚਾਹੁੰਦੇ ਸੀ ਉਵੇਂ ਹੀ ਹੋਣਗੇ। ਤੇ ਤੁਸੀਂ ਸਾਰਿਆਂ ਨੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਤੇ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ ਤੇ ਐਮਐਲਏ ਦਾ ਮੂੰਹ ਬੰਦ ਕਰਨਾ ਹੈ। ਚੋਣ ਨਿਸ਼ਾਨ ਟਰੱਕ ਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਸਾਡੇ ਮੰਮਾ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।